کمپلےکس پر یہ بات ہے کہ بھائی بتا رہا ہے کہ یہ بات یہ ہے کہ میں نے اس کی بات پر جو میں نے اس کا ذکر کیا ہے اس پر میں نے اس کا ذکر کیا ہے میں بار بار یہ کہہ رہا ہوں کہ بہت سارے ਉਹ ਅੱਗੇ ਪਹੁੰਚਦੇ ਹੋ ਮੋਟ ਦੇ ਬਿਲਕੁਲ ਇੱਕ ਮਿੰਟ ਚਲੋ ਜੀ ਮੈਮ ਜੀ VOTING RIGHT ਉਹ ਯਾਰ ਭਾਈ ਅੱਗੇ ਹੱਥ ਨਾ ਕਰੋ ਨਰ ਥੋੜਾ ਪਿੱਛੇ ਆ ਮੈਮ ਇੱਕ ਮਿੰਟ ਮੈਂ ਤਾਂ ਮੈਮ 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 ਕਿਧਰ ਮੈਡਮ ਜਾਓ ਸਭ ਤੋਂ ਬਹੁਤ ਬੋਲ ਰਿਹਾ ਕਿ ਕਿਸ ਤਰੀਕੇ ਨਾਲ ਹਾਂਜੀ ਮੈਮ ਮੈਮ اس بعد ہے قبول کیا جاتا ہے

ਸਾਡੀ ਮਾਇਆ ਨਹੀਂ ਕਰੋ ਯਾਰ ਬਾਕੀ ਠੀਕ ਹੈ ਹੋਈ ਤਾਂ ਦੱਸਣਾ ਚਾਹੁੰਦੀ ਆ ਕਿ ਕਾਂਗਰਸ ਡੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ ਕਾਂਗਰਸ ਪਾਰਟੀ ਦੇ ਨਾਲ ਖੜੀ ਹੈ ਔਰ ਇਹਦਾ ਜਵਾਬ ਦਾ ਇਹਦਾ ਜੋ ਜਵਾਬ ਹੈ ਉਹਨਾਂ ਨੇ ਬੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਫੇ ਦੇਣਾ ਜੀ ਕਿੰਨਾ ਟਫ ਹੈ ਜੀ ਇਸ ਵਾਰ ਤੁਸੀਂ ਦੇਖ ਰਹੇ ਹੋ ਕਿਉਂਕਿ ਜਿਮਨੀ ਚ ਉਹਨਾਂ ਨੇ ਸਰਕਾਰ ਦਾ ਪ੍ਰਭਾਵ ਹੁੰਦਾ ਨਹੀਂ ਮੈਂ ਤਾਂ ਬੜੀ ਇਜ਼ੀ ਨਜ਼ਰ ਆ ਰਹੀ ਹੈ ਜੀ ਪਹਿਲੀ ਇਲੈਕਸ਼ਨ ਹੈ ਜੋ ਐਸ ਵਾਰ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਉਹ ਮੁਕਰੇ ਨੇ ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ ਇਹ ਮਹਿਲਾਵਾਂ ਮੈਨੂੰ ਇਹ ਸੱਤ ਤੱਕ ਪਹੁੰਚਾਉਣਗੇ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ। ਮੇਰਾ ਪਠਾਨਾਂ ਚ ਜੋ ਹੋਇਆ ਸਵੇਰੇ ਉਹਦੇ ਕੀ ਹੋਊਗਾ? ਅਰੰਦਾਵ ਸਾਹਿਬ ਗਏ ਹੋਏ ਨੇ ਜੀ ਉਧਰ ਉਹਨਾਂ ਮਸਲਾ ਹੱਲ ਕਰ ਦੇਣਗੇ। ਖਾਲੀ ਮੋੜਨ ਵਾਲੇ ਨਹੀਂ ਹੈਗੇ ਜੀ ਬਿਲਕੁਲ। ਅਗਰ ਅਗਰ ਇਨ ਫਿਊਚਰ ਵੀ ਇਦਾਂ ਦੀ ਕੋਈ ਦਿੱਕਤ ਆਣੀ ਨਹੀਂ। ਨਹੀਂ ਦੇਖੋ ਜੀ ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਦ ਡੀਸੀ ਦਫ਼ਤਰ ਦੇ ਵਿੱਚ ਜੋ ਹੋਇਆ ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਤੀ ਅਨਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਜੀ। ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸ ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾਸਬ ਨੇ ਕੀਤਾ ਬਿਲਕੁਲ ਸਹੀ ਕੀਤਾ ਤੁਸੀਂ ਸਭ ਤੋਂ ਕਿ ਮਾਹੌਲ ਠੀਕ ਚੱਲ ਰਿਹਾ ਸਰਕਾਰ ਦਾਅਵੇ ਕਰ ਰਹੀ ਹੈ ਕਿ ਮਾਹੌਲ ਠੀਕ ਹੈ ਨਹੀਂ ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨਸ ਹੈ ਲਾਬ ਉਬੜ ਕੇ ਆਉਣਾ ਹੀ ਨਹੀਂ ਸੀ ਉਹ ਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ ਸਾਡਾ ਸਾਥ ਨਹੀਂ ਸੀ ਦੇਣਾਂ ਲੋਕਾਂ ਨੂੰ ਹਾਂਜੀ ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ ਬਾਕੀ ਠੀਕ ਹੈ ਇਕਾ ਦੁੱਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜੀ ਕਰਦੇ ਧਮਕੀਆਂ ਦੇਣ ਦੀ ਪਰ ਜੇ ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਜੇ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ ਤੇ ਲੋਕਾਂ ਦਾ ਡਰ ਵੈਸੇ ਖਤਮ ਹੋ ਜਾਂਦਾ ਹੈ ਬੈਕ ਐਂਡ ਤੇ ਇਲੈਕਸ਼ਨ ਹਮੇਸ਼ਾ ਲਈ ਕੀ ਫਰੰਟ ਐਂਡ ਤੇ ਇਹ ਕੈਡੀਡੇਟ ਆਪਾਂ ਪੱਤਰ ਆ ਰਿਹਾ ਜਿਹੜਾ ਹੁਣੇ ਕਰਕੇ ਆਇਆ ਨਹੀਂ ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ ਜਦ ਪਿੱਛੇ ਉੱਥੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਤਾਂ ਉੱਥੋਂ ਪੋਜ਼ਿਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ ਖਾਸ ਤੌਰ ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਆਪਣੀਆਂ ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀ ਜਾਵੇ ਪਰਿਵਾਰ ਸੰਭਾਲਣਾ ਹੁਣ ਹਲਕਾ ਸੰਭਾਲਣਾ ਨਹੀਂ ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਝ ਹੀ ਸੰਭਾਲਦਾ ਜੀ ਘਰ ਵੀ ਦੇਖਣਾ ਮੇਰੀਆਂ ਬੇਟੀਆਂ ਮੈਰਿਡ ਨੇ ਬੇਟਾ ਮੇਰਾ ਜਵਾਨ ਹੈ ਜੀ ਉਹ ਵੀ ਮੇਰਾ ਸਾਥ ਦੇ ਰਿਹਾ ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜੇ ਹੋਏ ਆਂ ਜੀ ਅਸੀਂ ਕੋਈ ਅਲੱਗ ਤੋਂ ਇੱਕ ਪੋਲਿਟੀਕਲ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਆਂ ਜੀ ਉਹਨਾਂ ਨੂੰ ਕਾਬਜ ਕਰਨ ਸਾਰੇ ਇਲੈਕਸ਼ਨ ਕਿਉਂਕਿ ਅਕਸਰ ਜਿਮਨੀ ਚੋਣ ਪਹਿਲੀ ਵਾਰ ਲੜ ਰਹੇ ਆ ਜੀ ਉਹ ਤੇ ਕੀ ਕਹੋਗੇ ਨਹੀਂ ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੋਈ ਬਿਲਕੁਲ ਠੀਕ ਹੈ ਜੀ ਥੈਂਕ ਯੂ ਵੋਟਰਸ ਨੂੰ ਇਹੋ ਹੀ ਅਪੀਲ ਹੈ ਜੀ ਤਕੜੇ ਹੋ ਕੇ ਇਲੈਕਸ਼ਨ ਲੜਨ ਵੋਟਾਂ ਪਾਉਣ ਰਿੰਦਾਵਾ ਸਾਹਿਬ ਹਰ ਪਿੰਡ ਵਿੱਚ ਜਾ ਰਹੇ ਨੇ ਅਸੀਂ ਚਾਰ ਪੰਜ ਟੀਮਾਂ ਬਣਾਈਆਂ ਹੋਈਆਂ ਨੇ ਅਸੀਂ ਖੁਦ ਵੀ ਮੈਂ ਲੇਡੀਜ਼ ਦੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੈਂ ਵੀ ਪਹੁੰਚ ਰਹੀਆਂ ਜੀ ਔਰ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਐ ਸੋ ਅਸੀਂ ਵੀ ਆਦਮੀਆਂ ਨਾਲ ਘੱਟ ਨਹੀਂ ਹੈਗੀਆਂ ਜੀ ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਏਗਾ ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ ਥੈਂਕ ਯੂ